ਕੀਲੀਆ ਨੂੰ ਲੈ ਕੇ ਹੋਈ ਲੜਾਈ ਇੱਕ ਦੁਕਾਨਦਾਰੀ ਹੋਈ ਮੋਟ ਮਾਮਲਾ ਖੰਨਾ ਦੇ ਪਿੰਡ ਬੀਜਾ ਦਾ ਹੈ ਜਿੱਥੇ ਕੇਲਿਆਂ ਨੂੰ ਲੈ ਕੇ ਹੋਈ ਲੜਾਈ ਵਿੱਚ ਇੱਕ ਦੁਕਾਨਦਾਰ ਦੀ ਜਾਨ ਚਲੀ ਗਈ ਹੈ ਮਾਮੂਲੀ ਗੱਲ ਨੂੰ ਲੈ ਕੇ ਹੋਏ ਝਗੜੇ ਵਿੱਚ ਮੁੱਲਸ਼ਮ ਨੇ ਆਪਣੇ ਲੜਕਿਆਂ ਨੂੰ ਬੁਲਾ ਲਿਆ ਤੇ ਲੜਾਈ ਹੋ ਗਈ 50 ਸਾਲਾ ਫਲ ਕਾਰੋਬਾਰੀ ਤੇਜਿੰਦਰ ਕੁਮਾਰ ਬੋਬੀ ਦੇ ਸਿਰ 'ਤੇ ਹਮਲਾ ਕੀਤਾ ਗਿਆ ਬੋਬੀ ਜੋ ਕਿ ਪਹਿਲਾਂ ਹੀ ਦਿਲ ਦਾ ਮਰੀਜ਼ ਸੀ ਮੌਕੇ ਤੇ ਮੌਤ ਹੋ ਗਈ ਸੂਚਨਾ ਮਿਲਤੇ ਖੰਨਾ ਦੇ ਡੀਐਸਪੀ ਅਮਰਤਪਾਲ ਸਿੰਘ ਪੰਡਿਤ ਤੁਰੰਤ ਐਸਐਚਓ ਸਦਰ ਸੁਖਵਿੰਦਰ ਪਾਲ ਸਿੰਘ ਜੀ ਦੇ ਮੌਕੇ ਤੇ ਪੁਲਿਸ ਅਸਪਤਲ ਦੇ ਲੋਕਰ ਪੁਛਿਆ ਸੀ ਸੀਟੀਵੀ ਚੈੱਕ ਕੀਤੀ ਹਸਪਤਾਲ ਦੀ ਪਰਿਵਾਰਕ ਮੈਂਬਰ ਨਾਲ ਗੱਲਬਾਤ ਕੀਤੀ ਜਿਸ ਬਾਰੇ ਦੱਸਿਆ ਕਿ ਇਕਲੇ ਦੀ ਚੁਕਾਈ ਕਰ ਰਿਹਾ ਹੈ ਦੁਕਾਨਦਾਰ ਨਾਲ ਲੜਾਈ ਹੋਈ ਹੈ ਇਸ ਦੌਰਾਨ ਤੁੱਚੇ ਪਾਸੇ ਦੇ ਦੁਕਾਨਦਾਰ ਨੇ ਕੁਝ ਲੋਕਾਂ ਨੂੰ ਖਿਲਾ ਲਿਆ ਤੇ ਨਾਮਾ ਹੋ ਗਿਆ ਉੱਥੇ ਲੱਗੇ ਕੈਮਰੇ ਦੀ ਫੁਟੀਜ ਦੇਖ ਕੇ ਪਤਾ ਲੱਗਾ ਹੈ ਕਿ ਤੇਜਿੰਦਰ ਭੋਵੀ ਲੜਾਈ ਦੌਰਾਨ ਸੜਕ ਪਾਰ ਕਰ ਗਿਆ ਤੇ ਫਿਰ ਜ਼ਮੀਨ ਤੇ ਡਿੱਗ ਪਿਆ ਇਸ ਘਟਨਾ ਵਿੱਚ ਤੇਜਿੰਦਰ ਭੋਵੀ ਦੀ ਮੌਤ ਹੋ ਗਈ ਪੁਲਸ ਵੱਲੋਂ ਵਾਦੀ ਕਾਰਵਾਈ ਕੀਤੀ ਜਾ ਰਹੀ ਹੈ ਮੈਂ ਫਰੂਟ ਵਾਲੇ ਦੁਕਾਨ 'ਤੇ ਵਿਜੇ ਮੈਂ ਕੰਮ ਕਰਦਾ ਹਾਂ ਜੀ ਤਾਂ ਅੱਜ ਕੀ ਹੋਇਆ ਫਿਰ ਅੱਜ ਕੀ ਹੋਇਆ ਉਧਰੋਂ ਦੋ ਆਦਮੀ ਆਇਆ ਠੇਕੇ ਦੇ ਤਰਫੋਂ ਮੋਟਰਸਾਈਕਲ ਲਗਾਇਆ मेरे से केला मांगने लगा मैं उसको पहचानता भी नहीं हूँ तो मेरे को बोला कि था। एक को जानता एक को थो तो थोड़ा बहुत जानता हूँ जी एक को पहचानता नहीं दो आ घटना क्या हुआ भैया तो उधर से आया केला मांग रहा था मैं मेरे बोला कि दर्जन केला दे दो मैं उसको बोला कि एक दो पीस खाना है तो खा लो बोला कि पैसे दूंगा नहीं इसके बाद उसको दोबारा मैं मैं बोला कि बॉबी अंकल से बात कर लो जिसका दुकान है इसके बाद बोलता कि तू बात कर ले मैं जब तक उसको दारू पी करके के आया था इसके बाद मेरे को ये फर लिया जी इसके बाद चाकू उठा लिया मेरे ऊपर मेरे चाकू ऐसे जब छुड़ाया ना ऐसे करके वो गिर गया नीचे इसके बाद वो अपने मुंडे को फ़ोन कर दिया मैं बॉबी अंकल को जिसका फ्रूट का दुकान है मैं उसको फ़ोन किया कि आ जाने के लिए तो जब तक वे आया उसका मुंडा भी आया अंकल वहाँ पे साइड में खड़ा था इसके बाद उसका मुंडा आया इसके उसके साथ में एक और आया इसके बाद काले कुलचे वाला भी था इसके बाद जोकर था उसके नाल एक और था नहीं, हमला कैसे किया करो मैं आकर के मेरे को तो, मेरे को तो पहले फर लिया ये इसके बाद चाकू फर लिया बोलता है कि सारे दुकान ले के लेके चले जाऊँगा इसके बाद बॉबी अंकल को फ़ोन किया वह आया वह मैं तो गिर गया था दुकान मालिक को क्या मारा उन्होंने वह सर पे मारा है ऐसे मुक्का इसके बाद इस पे भी मारा है लात से यहाँ पे भी मारा है तो मालिक तो क्या हुआ मालिक के साथ क्या उसका तो तक उसी टाइम खत्म हो गया मेरे को भी यहाँ पे मारा है जी सर पे मारा है इसके बाद मेरे को भी यहाँ पे मारा है जी वजह क्या था अकेलों के खातिर मारा अकेलों के खातिर लड़ा हुआ था तो वो पैसे दे रहे थे कि नहीं पैसे नहीं दे रहा था ਤੂੰ ਜਗੜਾ ਇਸੇ ਲਈ ਕੀਤਾ ਇਸੇ ਲਈ ਕੀਤਾ ਮੈਂ ਬੋਲਾ ਖਾਣਾ ਹੈ ਤੇ 1-2 ਪੀਸ ਖਾ ਲੋ ਕੋਈ ਬਾਤ ਨਹੀਂ ਤੇ ਅਭੀ ਦੁਕਾਨਦਾਰ ਦੇ ਕਿ ਮੌਤ ਹੋ ਚੁੱਕੀ ਹੈ ਉਸ ਦਾ ਉਸ ਮੌਤ ਹੋ ਗਿਆ ਹੈ ਇਹ ਲੱਗਦੀ ਵੀ ਜੇ ਮੌਤ ਹੋ ਗਈ ਇਹ ਜੀ ਸਾਨੂੰ ਹੁਣੇ ਪਤਾ ਲੱਗਿਆ ਵੀ ਤੇਜਿੰਦਰ ਇਲੀਸ ਬੋਬੀ ਨਾਮ ਦਾ ਆਦਮੀ ਸੀ ਉੱਥੇ ਫਰੂਟ ਦੀ ਰੇੜੀ ਲਾਉਂਦਾ ਸੀ ਤੇ ਉਹਦੇ ਉੱਥੇ ਕੋਲੇ ਕੋਈ ਹੋਰ ਰੇੜੀ ਵਾਲਾ ਸੀਗਾ ਨੂੰ ਜੋਕਰ ਜੋਕਰ ਕਹਿੰਦੇ ਆ ਤੇ ਇਹਦੇ ਬੋਬੀ ਦੇ ਉਥੇ ਮੁੰਡਾ ਕੰਮ ਕਰਦਾ ਸੀ ਜਿਉ ਪੂਰਾ ਕਿਤੇ ਕੋਈ ਕਹਾਣੀ ਸੁਣੀ ਹੋਈ ਹੈ ਇਕੱਲਿਆਂ ਨੂੰ ਲੈ ਕੇ ਇਹਨੇ ਅਬੋਬੀ ਨੂੰ ਫੋਨ ਕਰਤਾ ਨੌਕਰ ਨੇ ਉਹਨੇ ਉੱਤੇ ਮੁੰਡਿਆਂ ਨੂੰ ਤੇ ਆਪ ਦੇ ਨੌਕਰਾਂ ਨੂੰ ਜਾਂ ਫਰੈਂਡ ਨੂੰ ਫੋਨ ਕਰਤਾ ਉਹ ਦੋ ਤਿੰਨ ਜਣੇ ਆ ਗਏ ਬੋਬੀ ਵੀ ਆ ਗਿਆ ਉੱਥੇ ਥੋੜੀ ਹਾਥਾਬਾਈ ਹੋਈ ਹੈ ਬੋਬੀ ਜੋ ਉਹਦਾ ਦੱਸ ਰਿਹਾ ਵੀ ਹਾਰਟ ਰੈਸ਼ਨਸੀ ਸਟੰਟ ਵਗੈਰਾ ਪਏ ਹੋਏ ਸੀ ਉਥੋਂ ਚੱਲ ਕੇ ਆਇਆ ਜਿਵੇਂ ਕਿ ਕੈਮਰਾ ਦੀ ਫਰੇਮ ਦੇਖਿਆ ਸੀ ਥੋੜੀ ਦੂਰ ਆ ਕੇ ਸਰ ਕ੍ਰਾਸ ਕਰਕੇ ਕਲਾਪਸ ਕਰ ਗਿਆ ਉਹਨੂੰ ਪ੍ਰਾਈਵੇਟ ਹਸਪੀਟਲ ਲੈ ਗਏ ਉਦੋਂ ਦਾ ਫਿਰ ਸਿਵਲ ਹਸਪੀਟਲ ਲੈ ਆਏ ਤੇ ਇੱਥੇ ਬਰਾਡਰਡ ਸੀਗਾ ਸਰ ਕਾਰਵਾਈ ਕਰਿਆ ਨਹੀਂ ਹਾਂਜੀ ਹਾਂ ਤੇ ਉਹ ਲੜਕਾ ਥੋੜੇ ਸ਼ੌਕ ਚਾ ਉਹਦਾ ਬਿਆਨ ਲਿਖਦੇ ਜੀ ਸਾਹਿਬ ਬਿਆਨ ਬਣਾਉਂਦੇ ਉਸ ਦਾ